ਸਭ ਤੋਂ ਪਹਿਲਾਂ ਜਿਹੜਾ ਅੱਜ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ਤਵੇ ਹੋਏ ਵੀ ਸਾਰੇ ਦੇਸ਼ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਨਾਲ ਦੇ ਨਾਲ ਅੱਜ 26 ਜਨਵਰੀ ਸਾਡੇ ਦੇਸ਼ ਦਾ 75ਵਾਂ ਗਿਰਤੰਤਰ ਦਿਵਸ ਸਭ ਨੂੰ ਨਾਜਾ ਰਿਹਾ ਉਹਦੇ ਲਈ ਵੀ ਸਾਰੇ ਦੇਸ਼ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਅੱਜ ਤੇ ਦਿਨ 26 ਜਨਵਰੀ ਪੂਰੇ ਦੇਸ਼ 1950 ਜਿਹੜਾ ਸੰਵਿਧਾਨ ਬਾਬਾ ਸਾਹਿਬ ਨੇ ਬਣਾਇਆ ਇਹਨੂੰ ਲਾਗੂ ਕੀਤਾ ਗਿਆ ਸੀ ਤਾਂ ਹੀ ਇਹ ਦੇਸ਼ ਸਾਰੇ ਦੇਸ਼वासी ਸਾਰਾ ਦੁਨੀਆ ਦੀ ਸਟੇਟ ਇਕੱਠੀ ਹੋਈ ਤੇ ਭਾਰਤ ਦੇਸ਼ ਖਿਲਾਇਆ ਗਿਆ ਇਹਦੇ ਲਈ ਮੈਂ ਆਪਣੇ ਬਾਬਾ ਸਾਹਿਬ ਨੂੰ ਯਾਦ ਕਰ ਰਹਾ ਹਾਂ ਇਹਹੀ ਸੰਦੇਸ਼ ਦਵਾ ਰਿਹਾ ਕਿ ਅਸੀਂ ਉਹਨਾਂ ਦੇ ਜਿਹੜੇ ਕੰਮ ਸੀ ਉਹਨਾਂ ਨੇ ਜਿਹੜੇ ਦੇਸ਼ ਲਈ ਜੋ ਵੀ ਕੀਤਾ ਅਸੀਂ ਉਹਨਾਂ ਦੇ ਨਕਸ਼ੇ ਕਰਮ ਤੇ ਚੱਗੇ ਆਪਣੇ ਦੇਸ਼ ਨੂੰ ਉਲਟ ਉੱਚੀ ਬੁਲੰਗੀਆਂ ਤੇ ਲੈ ਕੇ ਜਾਣਾ ਬਾਬਾ ਸ਼ੁਗੂ ਬਾਬਾ ਦੇਖ ਲਈ ਅੰਦਰ ਬਾਬਾ ਦੀਪ ਸਿੰਘ ਨੇ ਜਨਮ ਦਿਹਾੜੇ ਦੇ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 26 ਜਨਵਰੀ ਨੂੰ ਬਾਬਾ ਮੇਧਕਰ ਚੌਂਕ ਵਿੱਚ ਝੰਡਾ ਲਹਿਰਾਇਆ ਗਿਆ ਸਾਡੇ ਬਾਬਾ ਸਾਹਿਬ ਸਾਡੇ ਸੰਵਿਧਾਨ ਨਿਰਮਾਤਾ ਉਹਨਾਂ ਦੇ ਸੰਵਿਧਾਨ ਤੇ ਅਸੀਂ ਚੱਲ ਰਹੇ ਹਾਂ ਸਾਰਿਆਂ ਨੂੰ ਮੇਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਤੇ ਮੇਰੇ ਸਰਕਾਰੀ ਯੋਗ ਕੁਮਾਰ ਅਮਿਤ ਅਲਕਾ ਵੈਸਟ ਦੇ ਐਮਐਲਏ ਉਹਨਾਂ ਨੇ ਮੇਰੇ ਨੂੰ ਆਉਣ ਤੇ ਬਹੁਤ ਧੰਨਵਾਦ ਤੇ ਉਹਨਾਂ ਨੇ ਬਾਬਾ ਜੀ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਹੋਈ। ਜਿਹੜੀ ਨੂੰ ਅਸੀਂ ਸੈਡੀ ਚੌਕ ਵਿਕੇ ਝੰਡਾ ਲੜਾਇਆ ਵਾ ਸਾਰੀ ਟੀਮ ਨਾਲ ਹਾਊਸਿੰਗ ਬੋਰਡ ਦੇ ਵਾਸੀਆਂ ਨੇ ਬੜਾ ਵਧੀਆ ਪ੍ਰੋਗਰਾਮ ਰੱਖਿਆ ਵਾ ਤੇ ਇਹ ਬਹੁਤ ਸੋਹਣਾ ਮੈਸੇਜ ਹੈ ਇਲਾਕੇ ਦੇ ਨਿਵਾਸੀਆਂ ਨੂੰ ਕਿ ਇਸ ਦਿਨ ਕਿਉਂ 26 ਜਨਵਰੀ ਮਨਾਇਆ ਜਾਂਦਾ ਹੈ 1950 ਦੇ ਵਿੱਚ ਇਹ ਸੰਵਿਧਾਨ ਲਾਗੂ ਹੋਇਆ ਸੀ ਇਹਦੇ ਵਿੱਚ ਦੱਸਦਾ ਵਾ ਇਕੱਲੇ-ਇਕੱਲੇ ਇਨਸਾਨ ਨੂੰ ਬੱਚਿਆਂ ਨੂੰ ਕੀ ਤੁਹਾਡਾ ਕੀ ਰਾਈਟ ਟੂ ਕਨਸਟੀਟਿਊਸ਼ਨ ਹੈਗਾ ਤੁਹਾਡਾ ਕੀ ਤੁਹਾਡੇ ਹੱਕ ਹੈਗੇ ਆ ਹੱਕਾਂ ਨੂੰ ਕਿੱਦਾਂ ਖਲੋਣਾ ਵਾ ਸੋ ਇਹ ਬਹੁਤ ਵੱਡਾ ਤੋਹਫਾ ਵਾ ਸਾਡੇ ਦੇਸ਼ ਵਾਸਤੇ ਸੋ ਮੈਂ ਚਾਹਨਾ ਤੁਹਾਡੇ ਮੀਡੀਆ ਥਰੂ ਪਤਾ ਲੱਗੇ ਕਿ ਅੱਜ 26 ਜਨਵਰੀ ਨੂੰ ਕੀ ਮਹੱਤਵ ਹੈਗਾ ਵਾ ਤੇ ਉਦੋਂ ਅੱਜ ਪਾਪਾ ਦੀਪ ਸਿੰਘ ਜੀ ਅਮਰ ਸਿੰਘ ਜੀ ਦਾ ਜਨਮ ਦਿਹਾੜਾ ਵਾ ਸੋ ਸਮੂਹ ਸੰਗਤ ਨੂੰ ਮੈਂ ਲੱਖ ਲੱਖ ਵਧਾਈ ਦੇਂਦਾ ਵਾ ਤੇ ਅਰਦਾਸ ਕਰਦਾ ਕਿ ਜੋ ਜਿੱਦਾਂ ਉਹਨਾਂ ਨੇ ਜੀਵਨ ਜੀਆ ਹੀ ਉਹੋ ਜਿਹੇ ਜੀਵਨ ਤੇ ਆਪਾਂ ਵੀ ਕੁਝ ਨਾ ਕੁਝ ਕਰ ਸਕੀਏ ਤਾਂ ਕਿ ਇਹ بڑا ਵੱਡਾ ਮੋਟੀਵੇਸ਼ਨਲ ਸਾਡੇ ਲੀਡਰ ਰਹੇ ਆ ਬਾਬਾ ਜੀ ਸੋ ਮੈਂ ਆਸ ਕਰਦਾ ਕਿ ਜਿਹੜਾ ਯੂਥ ਹੈ ਉਹ ਵੀ ਇਸ ਵਸੇ ਤਰੇ ਧੰਨਵਾਦ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮੈਂ ਤੇ ਉਸ ਕਰਦਾ ਬਾਬਾ ਦੀਪ ਸਿੰਘ ਦਾ ਨੌਕਰ ਆ ਮੈਨੂੰ ਬਹੁਤ ਖੁਸ਼ੀ ਹੈ ਸਾਡੇ ਅੰਮ੍ਰਿਤਸਰ ਦੇ ਵਿੱਚ ਤਿਹਾਰ ਹੁੰਦਾ ਅੱਜ ਬਾਬਾ ਦੀਪ ਸਿੰਘ ਦਾ ਦਿਹਾੜਾ ਹੈ ਲੋਕਾਂ ਦਾ ਘਰਾਂ ਦੇ ਵਿੱਚ ਹਰ ਘਰ ਦੇ ਵਿੱਚ ਬਾਬਾ ਦੀਪ ਸਿੰਘ ਦਾ ਜਨਮ ਦਿਨ ਮਨਾਇਆ ਜਾਂਦਾ ਕਿਉਂਕਿ ਬਾਬਾ ਦੀਪ ਸਿੰਘ ਮਹਾਰਾਜ ਦੇ ਘਰੋਂ ਮੈਂ ਜੋ ਮੰਗਿਆ ਜਿੰਨੀ ਵਾਰੀ ਮੈਂ ਨੱਕ ਰਗੜ ਕੇ ਮੰਗਿਆ ਮੈਨੂੰ ਉੱਥੋਂ ਹੋਰ ਵੱਧ ਕੇ ਮੈਨੂੰ ਉੱਥੇ ਖੁਸ਼ੀ ਪ੍ਰਾਪਤ ਹੋਈ ਹੈ ਮੈਨੂੰ ਜੋ ਵੀ ਚੀਜ਼ ਮੰਗੀ ਮੇਦੋ ਲੋੜ ਨਾਲੋਂ ਵੱਧ ਮਿਲੀ ਹੈ ਜੇ ਅੱਜ ਜੋ ਵੀ ਮੈਂ ਹਾਂ ਉਸ ਬਾਬਾ ਦੀਪ ਸਿੰਘ ਦੇ ਦਰ ਦਾ ਨੌਕਰਾਂ ਬਾਬਾ ਦੀਪ ਸਿੰਘ ਦੇ ਦਰ ਦੇ ਅਸ਼ੀਰਵਾਦ ਲੈ ਕੇ ਹੀ ਤੁਹਾਡੇ ਵਿੱਚ ਅੱਜ ਜੋ ਵੀ ਆ ਮੈਂ ਉਹਨਾਂ ਦੇ ਕਰਕੇ ਹੀ ਆ ਤੇ ਸਾਰੇ ਪੰਜਾਬ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਤੇ ਉਹਨਾਂ ਦੀ ਸ਼ਹੀਦੀ ਨੂੰ ਦਿਲੋਂ ਨਮਨ ਸੇ ਸਾਰ ਜਗ੍ਹਾ ਤੇ ਲੰਗਰ ਵੀ ਲਗਾਇਆ ਜਾਂਦੇ ਨੇ ਅੱਜ ਤੋਂ ਦੱਸਿਆ ਗਿਆ ਹਰ ਸ਼ਹਿਰ ਦੇ ਵਿੱਚ ਪੰਜਾਬ ਖਾਸ ਕਰਕੇ ਅੰਮ੍ਰਿਤਸਰ ਬਾਬਾ ਦੀਪ ਸਿੰਘ ਦਾ ਤੁਸੀਂ ਦੇਖੋ ਜਿੱਥੇ ਬਾਬਾ ਦੀਪ ਸਿੰਘ ਦਾ ਜਨਮ ਸਥਾਨ ਹੈ ਕੋਵਿਡ ਸਾਹਿਬ ਤੋਂ ਲੈ ਕੇ ਸੀਦਾ ਸਾਹਿਬ ਤੱਕ ਤੁਸੀਂ ਦੇਖੋ ਐਸਾ ਕੋਈ ਪਿੰਡ ਨਹੀਂ ਹੋਣਾ ਐਸਾ ਕੋਈ ਘਰ ਨਹੀਂ ਹੋਣਾ ਜਿੱਥੇ ਬਾਬਾ ਦੀਪ ਸਿੰਘ ਦਾ ਜਿਹੜਾ ਨਾ ਮਨਾਇਆ ਜਾਵੇ I not